ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਬੈਰੀਕੇਡ ਦੇ ਪਿੱਛੇ ਖੜੇ ਕਰ।
ਅਸੀਂ ਕਦੋਂ ਕਹਿੰਦੇ ਆ? ਅਸੀਂ ਤਾਂ ਆਪ ਆ ਕੇ ਖਲੋ ਜਾਣਾ ਸੀ ਫਿਰ। ਇਹ ਬੇਇਤਬਾਰੀ ਕਿਉਂ?
ਬੈਰੀਕੇਡ ਦੇ ਪਿੱਛੇ ਖੜੇ ਕਰ।
ਉਹ ਤੁਹਾਨੂੰ ਲੱਗਦਾ ਨਾ ਵੀ ਤੁਸੀਂ ਤੁਹਾਡੇ
ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। B J P ਉਮੀਦਵਾਰਾਂ ਦਾ ਲਗਾਤਾਰ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਅੱਜ ਮੁੜ ਤੋਂ ਵਿਰੋਧ ਹੋਇਆ ਹੈ ਤਰਨਜੀਤ ਸਿੰਘ ਸੰਧੂ ਦਾ। ਜੀ ਹਾਂ, ਉਹ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਸੀ। ਅੰਮ੍ਰਿਤਸਰ ਦੇ ਮਜੀਠਾ ਇਲਾਕੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ, ਘਿਰਾਓ ਵੀ ਜਿਹੜਾ ਹੈਗਾ ਉਹ ਕੀਤਾ ਗਿਆ ਤਰਨਜੀਤ ਸਿੰਘ ਸੰਧੂ ਦਾ। ਇਸ ਮੌਕੇ ਮੌਕੇ ਤੇ ਹੀ ਪੁਲਿਸ ਬਲ ਤਾਇਨਾਤ ਰਹੀ, ਉਹਨਾਂ ਨੇ ਬੈਰੀਕੇਡਿੰਗ ਵੀ ਕੀਤੀ ਹੋਈ ਸੀ ਤੇ ਕਿਸਾਨਾਂ ਦੇ ਵੱਲੋਂ ਬੈਰੀਕੇਡਿੰਗ ਤੋੜਦੇ ਹੋਏ ਅੱਗੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਬੈਰੀਕੇਡਿੰਗ ਤੋੜ ਕੇ ਇਸ ਲਈ ਅੱਗੇ ਪਹੁੰਚੇ ਹਾਂ ਕਿਉਂਕਿ ਉੱਥੇ ਅਸੀਂ ਧਰਨਾ ਦੇ ਰਹੇ ਹਾਂ, ਉੱਥੇ ਸਾਡੇ ਲੋਕ ਬੈਠੇ ਹੋਏ ਨੇ, ਇਸ ਕਰਕੇ ਅਸੀਂ ਬੈਰੀਕੇਡਿੰਗ ਤੋੜ ਕੇ ਅੱਗੇ ਪਹੁੰਚੇ ਹਾਂ। ਬਹਿਸ ਵੀ ਹੋਈ ਹੈ ਪੁਲਿਸ ਤੇ ਨਾਲ ਹੀ ਕਿਸਾਨਾਂ ਦੇ ਵਿਚਾਲੇ। ਉਹ ਵਾਲੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਈਆਂ ਕਿ ਅੱਜ ਕਿਸ ਤਰੀਕੇ ਦੇ ਨਾਲ ਜੋ ਅੰਮ੍ਰਿਤਸਰ ਹੈ ਉਸ ਦੇ ਮਜੀਠਾ ਇਲਾਕੇ ਦੇ ਵਿੱਚ ਗਾਹ ਪੈ ਗਿਆ, ਕਿਸਾਨ ਤੇ ਪੁਲਿਸ ਬਲ ਆਮੋ ਸਾਹਮਣੇ ਹੋਏ ਨੇ, ਤਰਨਜੀਤ ਸਿੰਘ ਸੰਧੂ ਦਾ ਜੰਮ ਕੇ ਵਿਰੋਧ ਹੋਇਆ। ਇਸ ਤੋਂ ਪਹਿਲਾਂ ਵੀ ਅਸੀਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਵਿਰੋਧ ਲਗਾਤਾਰ ਕੀਤਾ ਜਾ ਰਿਹਾ ਹੈ, B J P ਵਾਲਿਆਂ ਦਾ, B J P ਉਮੀਦਵਾਰਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਤਸਵੀਰਾਂ ਅਸੀਂ ਤੁਹਾਨੂੰ ਸਮੇਂ ਸਿਰ ਨਸ਼ਰ ਕਰਦੇ ਰਹੇ ਹਾਂ ਤੇ ਹੁਣ ਮੁੜ ਤੋਂ ਤਰਨਜੀਤ ਸਿੰਘ ਸੰਧੂ ਇੱਕ B J P ਉਮੀਦਵਾਰ ਦਾ ਵਿਰੋਧ ਕੀਤਾ ਗਿਆ, ਉਹਨਾਂ ਨੂੰ ਘੇਰਿਆ ਗਿਆ, ਬਹਿਸਬਾਜ਼ੀ ਵੀ ਹੋਈ ਹੈ। ਇਸ ਦੇ ਵਿੱਚ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਗੱਲਬਾਤ ਕਰਨੀ ਸੀ, ਅਸੀਂ ਸਵਾਲ ਕਰਨੇ ਸੀ, ਲੇਕਿਨ ਪੁਲਿਸ ਬਲ ਸਾਨੂੰ ਜੋ ਹੈ ਅੱਗੇ ਨਹੀਂ ਜਾਣ ਦਿੱਤਾ ਗਿਆ ਪੁਲਿਸ ਬਲ ਉਹਨਾਂ ਦੇ ਵੱਲੋਂ, ਤੇ ਉਹਨਾਂ ਦੇ ਵੱਲੋਂ ਐਸਐਸਪੀ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਦੱਸਿਆ ਹੈ ਸਰਵਣ ਸਿੰਘ ਪੰਧੇਰ ਨੇ ਕਿ ਜਦੋਂ ਅਸੀਂ ਐਸਐਸਪੀ ਨੂੰ ਕਿਹਾ ਕਿ ਸਾਡੇ ਨਾਲ ਗੱਲ ਕਰੋ ਤਾਂ ਉਹਨਾਂ ਨੇ ਕਿਹਾ ਗੱਲ ਕਰਾਂਗਾ ਲੇਕਿਨ ਤੁਸੀਂ ਰਿਕਾਰਡ ਨਹੀਂ ਕਰੋਗੇ। ਤਾਂ ਅੱਗਿਓਂ ਪੰਧੇਰ ਕਹਿੰਦੇ ਨੇ ਕਿ ਰਿਕਾਰਡ ਤਾਂ ਅਸੀਂ ਕਰਾਂਗੇ, ਲੋਕਾਂ ਤੱਕ ਵੀਡੀਓ ਜਾਣੀ ਚਾਹੀਦੀ ਹੈ ਕਿ ਕੀ ਗੱਲਬਾਤ ਹੋਈ ਹੈ, ਕੀ ਗੱਲਬਾਤ ਨਹੀਂ ਹੋਈ ਹੈ, ਸਾਰੀ ਜਾਣਕਾਰੀ ਲੋਕਾਂ ਦੇ ਸਨਮੁਖ ਹੋਣੀ ਚਾਹੀਦੀ ਹੈ। ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਡਾਇਰੈਕਟ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਜੋ ਹੈ ਤਿੱਖੀ ਬਹਿਸ ਵੀ ਹੋਈ ਹੈ, ਟਕਰਾਅ ਵੀ ਹੋਇਆ ਤੇ ਨਾਲ ਹੀ ਜੋ ਤਰਨਜੀਤ ਸਿੰਘ ਸੰਧੂ ਨੇ B J P ਦੇ ਉਮੀਦਵਾਰ, ਉਹਨਾਂ ਦਾ ਜੰਮ ਕੇ ਵਿਰੋਧ ਹੋਇਆ। ਇਸ ਤੋਂ ਪਹਿਲਾਂ ਵੀ ਹੰਸਰਾਜ ਹੰਸ ਦਾ ਵਿਰੋਧ ਹੋ ਚੁੱਕਿਆ, ਪ੍ਰਨੀਤ ਕੌਰ ਦਾ ਜੋ ਹੈ ਵਿਰੋਧ ਹੋ ਚੁੱਕਿਆ। ਇਸ ਤਮਾਮ ਜਾਣਕਾਰੀ ਦੇ ਵੇਰਵੇ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਹਿਮਾਂਸ਼ੂ ਸ਼ਰਮਾ ਜੁੜ ਚੁੱਕੇ ਨੇ, ਜੋ ਇਸ ਦੇ ਵਿੱਚ ਸਾਨੂੰ ਵਧੇਰੇ ਜਾਣਕਾਰੀ ਦੇਣਗੇ। ਜੀ ਹਿਮਾਂਸ਼ੂ ਜੀ, ਅੱਜ ਜੋ ਕੀ ਕਹਿੰਦੇ ਆ BJP ਦਾ ਵਿਰੋਧ ਹੋਇਆ, Taranjit Singh Sandhu ਦਾ ਵਿਰੋਧ ਹੋਇਆ, ਜੰਮ ਕੇ ਵਿਰੋਧ ਹੋ ਰਿਹਾ ਹੈ ਤੇ ਲਗਾਤਾਰ ਪੁਲਿਸ ਬਲ ਤਾਇਨਾਤ ਨੇ, ਤਾਂ ਤੁਸੀਂ ਮੌਕੇ ਤੇ ਮੌਜੂਦ ਹੋ, ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਤੇ ਕੀ ਕੁਝ ਹੋਰ ਜਾਣਕਾਰੀ ਹੈ? ਜੀ, ਤੁਹਾਡੇ ਤੱਕ ਆਵਾਜ਼ ਆ ਰਹੀ ਹੈ? ਤਾਂ ਸਾਡੇ ਨਾਲ ਸਾਡੇ ਸਹਿਯੋਗੀ ਦਾ ਜੋ ਸੰਪਰਕ ਹੈ ਉਹ ਨਹੀਂ ਹੋ ਚੁੱਕਿਆ ਹੋ ਸਕਿਆ ਹੈ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਮੌਕੇ ਤੇ ਮੌਜੂਦ ਨੇ ਤੇ ਅਸੀਂ ਤੁਹਾਨੂੰ ਗਰਾਊਂਡ ਰਿਪੋਰਟ ਕੀ ਕਹਿ ਰਹੀ ਹੈ ਉਹ ਵੀ ਜ਼ਰੂਰ ਦੱਸਾਂਗੇ ਕਿ ਆਖਿਰ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ। ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਸਾਡੇ ਨਾਲ ਸਾਡੇ ਸਹਿਯੋਗੀ ਹਿਮਾਂਸ਼ੂ ਜੁੜ ਗਏ ਨੇ।
ਹੈਲੋ
ਜੀ ਹਿਮਾਂਸ਼ੂ, ਤਰਨਜੀਤ ਦਾ ਜਿਹੜਾ ਹੈਗਾ ਵਿਰੋਧ ਹੋਇਆ ਅੰਮ੍ਰਿਤਸਰ ਦੇ ਮਜੀਠਾ ਇਲਾਕੇ ਦੇ ਵਿੱਚ ਤੇ ਪੁਲਿਸ ਬਲ ਵੀ ਮੌਕੇ ਤੇ ਤਾਇਨਾਤ ਹੈ, ਕਿਹੋ ਜਿਹੇ ਹਾਲਾਤ ਨੇ ਤੇ ਕੀ ਕੁਝ ਅਪਡੇਟ ਹੈ?
ਜੀ ਬਿਲਕੁਲ ਜੀ, ਕਿਸਾਨਾਂ ਵੱਲੋਂ ਲਗਾਤਾਰ ਹੀ ਭਾਜਪਾ ਆਗੂਆਂ ਦਾ ਵਿਰੋਧ ਕੀਤਾ ਜਾ ਰਿਹਾ। ਉੱਥੇ ਭਾਜਪਾ ਆਗੂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਮੈਂ ਕਿਸਾਨਾਂ ਦੇ ਨਾਲ ਗੱਲ ਕਰਨ ਨੂੰ ਬਿਲਕੁਲ ਤਿਆਰ ਆ। ਹੁਣ ਦੇਖਦੇ ਹਾਂ ਕਿ ਕਿਸਾਨ ਤੇ ਭਾਜਪਾ ਆਗੂ ਦੀ ਆਪਸ ਦੇ ਵਿੱਚ ਕਦੋਂ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਕੀ ਸਿੱਟੇ ਨਿਕਲਦੇ ਨੇ, ਇਹ ਜੇ ਵੇਖਣਾ ਚਾਹੇ ਵੇਖਣਾ ਪਏਗਾ। ਪਰ ਭਾਜਪਾ ਆਗੂ ਵੱਲੋਂ ਪਹਿਲੇ ਪਹਿਲੀ ਵਾਰੀ ਕਿਸੇ ਭਾਜਪਾ ਆਗੂ ਵੱਲੋਂ ਇਹ ਕਿਹਾ ਗਿਆ ਕਿ ਮੈਂ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਨੂੰ ਬਿਲਕੁਲ ਤਿਆਰ ਹਾਂ। ਹੁਣ ਦੇਖਦੇ ਹਾਂ ਕਿ ਕਿਸਾਨ ਜਥੇਬੰਦੀਆਂ ਭਾਜਪਾ ਆਗੂ ਦੇ ਨਾਲ ਕਦੋਂ ਗੱਲਬਾਤ ਸਾਂਝੀ ਕਰਦੀਆਂ ਨੇ।
ਜੀ, ਇਸ ਦੇ ਵਿੱਚ ਸਰਵਣ ਸਿੰਘ ਪੰਧੇਰ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਨੇ ਐਸਐਸਪੀ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਕਿਹਾ ਕਿ ਗੱਲਬਾਤ ਕਰਾਂਗਾ ਲੇਕਿਨ ਤੁਸੀਂ ਰਿਕਾਰਡ ਨਾ ਕਰਿਓ। ਇਸ ਮੁਤਲਕ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਨਹੀਂ, ਹਜੇ ਇਸ ਮਸਲੇ 'ਚ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਮੀਡੀਆ ਦੇ ਨਾਲ ਸਾਂਝੀ ਨਹੀਂ ਕੀਤੀ ਗਈ। ਥੋੜਾ ਸਮਾਂ ਮੰਗਿਆ ਗਿਆ ਹੈ, ਮੀਡੀਆ ਕੋਲੋਂ ਵੀ ਥੋੜਾ ਜਿਹਾ ਉਹਨਾਂ ਵੱਲੋਂ ਸਮਾਂ ਮੰਗਿਆ ਗਿਆ ਹੈ। ਬਹੁਤ ਜਲਦ ਹੁਣ ਭਾਜਪਾ ਆਗੂ ਤੇ ਕਿਸਾਨਾਂ ਦੇ ਵਿੱਚ ਇੱਕ ਅਹਿਮ ਮੀਟਿੰਗ ਹੋਏਗੀ। ਦੇਖਿਆ ਜਾਏਗਾ ਕਿ ਕਿਹੜੇ ਸਮੇਂ ਕਿਹੜੇ ਟਾਈਮ ਦੇ ਵਿੱਚ ਉਹ ਮੀਟਿੰਗ ਹੁੰਦੀ ਹੈ, ਕਿਉਂਕਿ ਭਾਜਪਾ ਆਗੂ ਵੱਲੋਂ ਬਿਆਨ ਆ ਗਿਆ ਹੈ ਕਿ ਮੈਂ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਲਈ ਬਿਲਕੁਲ ਤਿਆਰ ਹਾਂ।
ਪਰ ਇਹ ਤਾਂ ਪਹਿਲਾਂ ਵੀ BJP ਆਗੂਆਂ ਦੇ ਵੱਲੋਂ ਕਿਹਾ ਜਾ ਰਿਹਾ, ਜਿਵੇਂ ਪ੍ਰਨੀਤ ਕੌਰ ਦੀ ਗੱਲ ਕਰ ਲਈ, ਉਹਨਾਂ ਨੇ ਕਿਹਾ ਸੀ ਕਿ ਮੈਂ ਗੱਲ ਕਰਨ ਦੇ ਲਈ ਤਿਆਰ ਹਾਂ, ਤੁਸੀਂ ਗੱਲ ਕਰੋਗੇ ਤਾਂ ਉਸ ਦਾ ਸੋਲੂਸ਼ਨ ਜ਼ਰੂਰ ਨਿਕਲੇਗਾ, ਲੇਕਿਨ ਉਸ ਤੋਂ ਬਾਅਦ ਵੀ ਪ੍ਰਨੀਤ ਕੌਰ ਦਾ ਵਿਰੋਧ ਹੋਇਆ ਸੀ। ਤੇ ਬੀਤੇ ਦਿਨ ਦੀ ਗੱਲ ਕਰ ਲਈਏ, ਹੰਸਰਾਜ ਹੰਸ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਤੁਸੀਂ ਗੱਲ ਤਾਂ ਕਰੋ ਪਰ ਸਹੀ ਤਰੀਕੇ ਦੇ ਨਾਲ ਕਰੋ ਤੇ ਅਸੀਂ ਗੱਲ ਕਰਨ ਕਰਨ ਨੂੰ ਤਿਆਰ ਹੈਗੇ ਆ। ਤੇ ਅੱਜ ਫੇਰ ਤੋਂ BJP ਉਮੀਦਵਾਰ ਦਾ ਜੋ ਹੈ ਉਹ ਵਿਰੋਧ ਹੋਇਆ, ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਵਿਰੋਧ ਹੋ ਰਿਹਾ ਹੈ, ਬਹਿਸਬਾਜ਼ੀ ਵੀ ਹੋ ਰਹੀ ਹੈ ਤੇ ਬੈਰੀਕੇਡਿੰਗ ਵੀ ਤੋੜ ਕੇ ਅੱਗੇ ਪਹੁੰਚੇ ਆ ਕਿਸਾਨ।
ਬਿਲਕੁਲ ਜੀ ਬਿਲਕੁਲ, ਭਾਜਪਾ ਆਗੂਆਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ, ਕਿਸਾਨਾਂ ਦੇ ਉੱਤੇ ਜੇ ਇੱਟੇ ਰੋੜੇ ਚੱਲੇ ਨੇ ਤੇ ਉਹ ਅੰਮ੍ਰਿਤਸਰ ਦੇ ਵਿੱਚ ਚੱਲੇ ਨੇ। ਇਸ ਨੂੰ ਲੈ ਕੇ ਹੀ ਭਾਜਪਾ ਆਗੂ ਵੱਲੋਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ, ਤੇ ਉਸ ਤੋਂ ਬਾਅਦ ਅੱਜ ਜਦੋਂ ਮਜੀਠੀ ਹਲਕੇ ਦੇ ਵਿੱਚ ਭਾਜਪਾ ਆਗੂ ਪਹੁੰਚੇ ਤੇ ਉਹਨਾਂ ਵੱਲੋਂ ਵੀ ਕਿਸਾਨਾਂ ਵੱਲੋਂ ਫਿਰ ਵਿਰੋਧ ਕੀਤਾ ਗਿਆ।
ਜੀ। ਜੀ
ਕਾਰਨ ਹੈ ਕਿ ਕਿਸਾਨ ਭਾਜਪਾ ਆਗੂ ਦੇ ਨਾਲ ਮਿਲਣਾ ਚਾਹੁੰਦੇ ਸੀ, ਪਰ ਪੁਲਿਸ ਬਲ ਵੱਲੋਂ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ।
ਜੀ
ਉਸ ਤੋਂ ਬਾਅਦ ਕਿਸਾਨਾਂ ਵੱਲੋਂ ਭਾਜਪਾ ਆਗੂ ਦਾ ਵਿਰੋਧ ਕੀਤਾ ਗਿਆ। ਉਸ ਤੋਂ ਬਾਅਦ ਭਾਜਪਾ ਆਗੂ ਦਾ ਬਿਆਨ ਆਉਂਦਾ ਹੈ ਕਿ ਮੈਂ ਕਿਸਾਨਾਂ ਦੇ ਨਾਲ ਮਿਲਣਾ ਚਾਹੁੰਦਾ ਵਾਂ ਤੇ ਉਹਨਾਂ ਦੇ ਨਾਲ ਇੱਕ ਮੈਂ ਮੀਟਿੰਗ ਵੀ ਕਰਨਾ ਚਾਹੁੰਦਾ ਵਾਂ। ਹੁਣ ਦੇਖਦੇ ਹਾਂ ਕਿ ਕਿੱਦਣ ਤੇ ਕਿਸ ਸਮੇਂ ਕਿਹੜੇ ਟਾਈਮ ਉਹਨਾਂ ਦੀ ਮੀਟਿੰਗ ਹੁੰਦੀ ਹੈ।
ਜੀ, ਜਿਵੇਂ ਹਾਲਾਤ ਬਣੇ ਹੋਏ ਸੀ, ਜੋ ਤਸਵੀਰਾਂ ਤੁਸੀਂ ਸਾਨੂੰ ਭੇਜੀਆਂ ਨੇ ਉਸ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਹਾਲਾਤ ਕਾਫੀ ਜ਼ਿਆਦਾ ਖਰਾਬ ਹੋਏ ਨੇ, ਕਿਉਂਕਿ ਬਹਿਸਬਾਜ਼ੀ ਵੀ ਹੋ ਰਹੀ ਹੈ, ਪੁਲਿਸ ਬਲ ਵੀ ਤੈਨਾਤ ਹੈ, ਤੇ ਹੁਣ ਕਿਹੋ ਜਿਹਾ ਮਾਹੌਲ ਹੈ ਮੌਕੇ ਤੇ?
ਮੌਕੇ ਤੇ ਹਜੇ ਉਸ ਤਰ੍ਹਾਂ ਦਾ ਹੀ ਮਾਹੌਲ ਹੈ, ਕਿਉਂਕਿ ਜੇ ਕਿਸਾਨਾਂ ਵੱਲੋਂ ਵਿਰੋਧ ਨਾ ਕੀਤਾ ਜਾਂਦਾ ਤੇ ਭਾਜਪਾ ਆਗੂ ਦੀ ਸੁਰੱਖਿਆ ਵਧਾਉਣ ਦੀ ਵੀ ਜ਼ਰੂਰਤ ਨਾ ਪੈਂਦੀ। ਇਸ ਕਰਕੇ ਪੁਲਿਸ ਅਧਿਕਾਰੀਆਂ ਨੂੰ ਵੀ ਥੋੜਾ ਡਰ ਹੈ ਕਿ ਕੋਈ ਸ਼ਰਾਰਤੀ ਅਨਸਰ ਕਿਸਾਨਾਂ ਦੇ ਰੂਪ ਦੇ ਵਿੱਚ ਆਣ ਕੇ ਕੋਈ ਹਰਕਤ ਗਲਤ ਹਰਕਤ ਨਾ ਕਰ ਜੇ।
ਜੀ
ਇਸ ਨੂੰ ਲੈ ਕੇ ਹੀ ਇਸ ਤਰ੍ਹਾਂ ਦੀਆਂ ਜਿਹੜਾ ਇੰਨਾ ਪੁਲਿਸ ਬਲ ਉੱਥੇ ਮੌਕੇ ਤੇ ਖਿਲਾਰਿਆ ਗਿਆ ਹੈ। ਬਸ ਇਹੋ ਕਾਰਨ ਹੈ ਕਿ ਕੋਈ ਭਾਜਪਾ ਆਗੂ ਦੇ ਉੱਤੇ ਕੋਈ ਹਮਲਾ ਨਾ ਕਰ ਦੇਵੇ, ਕਿਸਾਨਾਂ ਦੇ ਭੇੜ ਭੇਸ ਦੇ ਵਿੱਚ ਕੋਈ ਆ ਕੇ ਹੋਰ ਤਰ੍ਹਾਂ ਦਾ ਕੋਈ ਦੂਸਰਾ ਸ਼ਰਾਰਤੀ ਅਨਸਰ ਨਾ ਆ ਜੇ। ਇਸ ਕਰਕੇ ਹੀ ਇੰਨੀ ਪੁਲਿਸ ਬਲ ਉੱਥੇ ਖਿਲਾਰੀ ਗਈ, ਕਿਉਂਕਿ ਕਿਸਾਨਾਂ ਵੱਲੋਂ ਕੱਲ੍ਹ ਹੀ ਕਹਿ ਦਿੱਤਾ ਗਿਆ ਸੀ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਭਾਜਪਾ ਆਗੂ ਨੂੰ ਮਿਲਣਾ ਚਾਹੁੰਦੇ ਹਾਂ ਤੇ ਉਹਨਾਂ ਦੇ ਨਾਲ ਆਪਣੀ ਗੱਲਬਾਤ ਵੀ ਸਾਂਝੀ ਕਰਨਾ ਚਾਹੁੰਦੇ ਹਾਂ। ਪਰ ਜਦੋਂ ਇਹਨਾਂ ਵੱਲੋਂ ਇਹ ਮੈਸੇਜ ਪਾਇਆ ਜਾਂਦਾ, ਉਸ ਤੋਂ ਬਾਅਦ ਹੀ ਪੁਲਿਸ ਅਧਿਕਾਰੀ ਉੱਥੇ ਤੈਨਾਤ ਕਰ ਦਿੱਤੇ ਜਾਂਦੇ ਨੇ, ਭਾਰੀ ਬਲ ਦੇ ਵਿੱਚ ਪੁਲਿਸ ਅਧਿਕਾਰੀ ਤੈਨਾਤ ਕਰ ਦਿੱਤੇ ਜਾਂਦੇ ਨੇ।
ਜੀ ਜੀ
ਵੱਡੀ ਗੱਲ ਹੈ ਕਿ ਐਸਐਸਪੀ ਦਿਹਾਤੀ ਖੁਦ ਉੱਥੇ ਮੌਕੇ ਤੇ ਪਹੁੰਚਦੇ ਨੇ।
ਜੀ
ਕਾਰਨ ਇਹੋ ਹੀ ਹੈ ਕਿ ਕੋਈ ਗਲਤ ਅਨਸਰ ਕਿਸਾਨਾਂ ਦੇ ਭੇਸ ਦੇ ਵਿੱਚ ਨਾ ਆ ਜਾਵੇ, ਕੋਈ ਗਲਤ ਹਰਕਤ ਨਾ ਹੋ ਜਾਵੇ, ਇਸ ਨੂੰ ਲੈ ਕੇ ਹੀ ਕਿਸਾਨਾਂ ਨੂੰ ਉੱਥੇ ਰੋਕਿਆ ਜਾ ਰਿਹਾ ਸੀ।
ਜੀ ਜਿਵੇਂ ਤੁਸੀਂ ਮੌਕੇ ਤੇ ਮੌਜੂਦ ਹੋ, ਤੁਸੀਂ ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੋਣੀ, ਤੁਸੀਂ ਐਸਐਸਪੀ ਦੇ ਨਾਲ ਵੀ ਗੱਲਬਾਤ ਕੀਤੀ ਹੋਣੀ, Taranjit Singh Sandhu ਦੇ ਨਾਲ ਵੀ ਗੱਲਬਾਤ ਹੋਈ ਹੋਣੀ ਹੈ। ਜਿਵੇਂ ਸੰਧੂ ਕਹਿ ਰਹੇ ਨੇ ਕਿ ਉਹਨਾਂ ਨੇ ਗੱਲਬਾਤ ਕਰਨੀ ਹੈ, ਉਹ ਤਿਆਰ ਨੇ ਗੱਲਬਾਤ ਕਰਨ ਦੇ ਲਈ, ਇੱਥੋਂ ਦੇ ਕਿਸਾਨ ਵੀ ਜੋ ਹੈ ਸਵਾਲ ਜਵਾਬ ਕਰਨ ਦੇ ਲਈ ਤਿਆਰ ਨੇ, ਪੁਲਿਸ ਵਿੱਚ ਅੜਿੱਕੇ ਆ ਰਹੀ ਹੈ, ਤੇ ਤੁਹਾਨੂੰ ਕੀ ਲੱਗਦਾ ਉਹਨਾਂ ਦੇ ਵੱਲੋਂ ਕੋਈ ਰਣਨੀਤੀ ਬਣਾਈ ਜਾ ਰਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਗੱਲਬਾਤ ਹੋ ਸਕੇ ਤੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ BJP ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਉਹ ਰੁਕ ਜਾਵੇ?
ਦੇਖੋ ਜੀ, ਜੇ ਤੇ ਮੀਟਿੰਗ ਕਿਸੇ ਪਾਸੇ ਨੂੰ ਲੱਗਦੀ ਹੈ ਤੇ ਫਿਰ ਪੁਲਿਸ ਅਧਿਕਾਰੀਆਂ ਵੱਲੋਂ ਕੁਝ ਕਿਸਾਨਾਂ ਦੇ ਨਾਮ ਲਿੱਤੇ ਜਾਣਗੇ ਤੇ ਸਿਰਫ ਜਿੰਨੇ ਬੰਦਿਆਂ ਦੇ ਨਾਮ ਲਿੱਤੇ ਜਾਣਗੇ ਉਹੀ ਕਿਸਾਨ ਭਾਜਪਾ ਆਗੂ ਦੇ ਨਾਲ ਮੁਲਾਕਾਤ ਕਰ ਸਕਣਗੇ।
ਜੀ
ਇਸ ਨੂੰ ਲੈ ਕੇ ਹੀ ਅਜੇ ਕਿਸੇ ਤਰ੍ਹਾਂ ਦੀ ਵੀ ਕੋਈ ਖੁੱਲ੍ਹ ਕੇ ਕਿਸੇ ਵੱਲੋਂ ਵੀ, ਕੋਈ ਪੁਲਿਸ ਅਧਿਕਾਰੀ ਵੱਲੋਂ ਜਾਂ ਕਿਸਾਨਾਂ ਆਗੂਆਂ ਵੱਲੋਂ ਹਜੇ ਤੱਕ ਕੋਈ ਵੀ ਮੀਡੀਆ ਦੇ ਨਾਲ ਉਸ ਤੋਂ ਬਾਅਦ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਜਦੋਂ ਵੀ ਉਹਨਾਂ ਦੀ ਮੀਟਿੰਗ ਕਿਸੇ ਪਾਸੇ ਲੱਗਦੀ ਹੈ, ਕੁਝ ਕਿਸਾਨਾਂ ਦਾ ਨਾਮ ਦਿੱਤਾ ਜਾਏਗਾ, ਕੁਝ ਕਿਸਾਨ ਭਾਜਪਾ ਆਗੂ ਦੇ ਨਾਲ ਬੈਠ ਕੇ ਆਪਣੇ ਆਪਣੀਆਂ ਜੋ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ, ਜੋ ਉਹਨਾਂ ਦੇ ਮਸਲੇ ਹੱਲ ਨਹੀਂ ਹੋ ਰਹੇ, ਉਸ ਨੂੰ ਲੈ ਕੇ ਭਾਜਪਾ ਆਗੂ ਦੇ ਨਾਲ ਮੁਲਾਕਾਤ ਕਰਨਗੇ।
ਜੀ
ਪਰ ਹਜੇ ਤੱਕ ਪ੍ਰਸ਼ਾਸਨ ਵੱਲੋਂ ਜਾਂ ਕਿਸਾਨਾਂ ਵੱਲੋਂ ਜਾਂ BJP ਆਗੂਆਂ ਵੱਲੋਂ ਹਜੇ ਤੱਕ ਇਹੋ ਜਿਹੀ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਕਿ ਕਿਸ ਟਾਈਮ ਤੇ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਜਾਏਗੀ।
ਜੀ, ਸ਼ੁਕਰੀਆ ਵਧੇਰੇ ਜਾਣਕਾਰੀ ਲਈ। ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਹਿਮਾਂਸ਼ੂ ਜੋ ਮੌਕੇ ਤੇ ਮੌਜੂਦ ਨੇ, ਉਹਨਾਂ ਨੇ ਸਾਨੂੰ ਸਾਰੀ ਤਮਾਮ ਜਿਹੜੀ ਹੈਗੀ ਇਸ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਐਸਐਸਪੀ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਹਜੇ ਤੁਸੀਂ ਦੂਰ ਰਹੋ, ਹਜੇ ਗੱਲ ਨਾ ਕਰੋ। ਦੂਜੇ ਪਾਸੇ Taranjit Sandhu, ਜਿਨ੍ਹਾਂ ਦਾ ਵਿਰੋਧ ਕੀਤਾ ਗਿਆ ਕਿਸਾਨਾਂ ਦੇ ਵੱਲੋਂ, ਉਹ ਤਿਆਰ ਕਹਿ ਰਹੇ ਨੇ ਕਿ ਉਹ ਤਿਆਰ ਨੇ ਗੱਲਬਾਤ ਕਰਨ ਦੇ ਲਈ ਕਿਸਾਨਾਂ ਦੇ ਨਾਲ, ਤੇ ਦੂਜੇ ਪਾਸੇ ਕਿਸਾਨ ਵੀ ਕਹਿ ਰਹੇ ਕਿ ਅਸੀਂ BJP ਦੇ ਨਾਲ ਗੱਲ ਕਰਾਂਗੇ, ਉਹਨਾਂ ਦੇ ਨਾਲ ਸਵਾਲ ਜਵਾਬ ਕਰਨੇ ਨੇ। ਲੇਕਿਨ ਵਿੱਚ ਵਿਚਾਲੇ ਕਿਤੇ ਨਾ ਕਿਤੇ ਐਸਐਸਪੀ ਤੇ ਪੁਲਿਸ ਬਲ ਆ ਜਾਂਦੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਜੇ ਤੁਸੀਂ ਗੱਲ ਨਹੀਂ ਕਰਨੀ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਡੇ ਸਹਿਯੋਗੀ ਨੇ ਇਹ ਦੱਸਿਆ ਕਿ ਸ਼ਾਇਦ ਇਹ ਹੋ ਸਕਦਾ ਹੈ ਕਿ ਕਿਸਾਨਾਂ ਦੇ ਰੂਪ ਦੇ ਵਿੱਚ ਕੋਈ ਅਨਸਰ ਵੀ ਜਿਹੜਾ ਹੈਗਾ ਵਿੱਚ ਆ ਸਕਦਾ ਹੈ ਜੋ ਮਾਹੌਲ ਖਰਾਬ ਕਰ ਸਕਦਾ, ਉਸ ਨੂੰ ਯਕੀਨੀ ਬਣਾਉਂਦੇ ਹੋਏ ਉੱਥੇ ਪੁਲਿਸ ਬਲ ਦੀ ਤਾਇਨਾਤੀ ਕੀਤੀ ਹੋਈ ਹੈ। ਲੇਕਿਨ ਜੇ ਅਸੀਂ ਗੱਲ ਕਰੀਏ ਤਾਂ ਬੀਤੇ ਕਈ ਦਿਨਾਂ ਤੋਂ BJP ਉਮੀਦਵਾਰਾਂ ਦਾ ਲਗਾਤਾਰ ਵਿਰੋਧ ਹੋ ਰਿਹਾ ਕਿਸਾਨਾਂ ਦੇ ਵੱਲੋਂ। ਇਹ ਮੁਹਿੰਮ ਜਿਹੜੀ ਹੈਗੀ ਹੈ ਵਿੱਢੀ ਹੋਈ ਹੈ ਕਿ ਅਸੀਂ ਕਿਸਾਨਾਂ ਦਾ ਅਸੀਂ BJP ਉਮੀਦਵਾਰਾਂ ਦਾ ਵਿਰੋਧ ਕਰਾਂਗੇ, ਕਿਉਂਕਿ ਜਿਸ ਤਰੀਕੇ ਦਾ ਵਤੀਰਾ ਜੋ ਉਹਨਾਂ ਨੇ ਕਿਸਾਨਾਂ ਦੇ ਨਾਲ ਕੀਤਾ, ਇਹ ਬਿਲਕੁਲ ਵੀ ਸਹਿਣਯੋਗ ਨਹੀਂ ਹੈ। ਅਸੀਂ ਵਿਰੋਧ ਕਰਾਂਗੇ, ਅਸੀਂ ਗੱਲਬਾਤ ਕਰਾਂਗੇ, ਅਸੀਂ ਸਵਾਲ ਜਵਾਬ ਕਰਾਂਗੇ। ਉਹਨਾਂ ਦੇ ਵੱਲੋਂ ਹਰ ਜੋ BJP ਉਮੀਦਵਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵਿਰੋਧ ਵੀ ਕੀਤਾ ਜਾ ਰਿਹਾ ਹੈ, ਘਿਰਾਓ ਵੀ ਕੀਤਾ ਜਾ ਰਿਹਾ ਹੈ। ਤਾਂ ਇਹ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਅੰਮ੍ਰਿਤਸਰ ਦੇ ਮਜੀਠਾ ਇਲਾਕੇ ਤੋਂ, ਜਿੱਥੇ Taranjit Singh Sandhu ਪਹੁੰਚੇ ਸੀਗੇ। ਕਿਹਾ ਜਾ ਰਿਹਾ ਉਹ ਗੱਲਬਾਤ ਕਰਨ ਦੇ ਲਈ ਪਹੁੰਚੇ ਸੀ, ਲੇਕਿਨ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ, ਕਿਸਾਨਾਂ ਨੂੰ ਉਹਨਾਂ ਨਾਲ ਗੱਲਬਾਤ ਕਰਨ ਨਹੀਂ ਦਿੱਤੀ ਗਈ। ਬੈਰੀਕੇਡਿੰਗ ਵੀ ਕੀਤੀ ਹੋਈ ਸੀ ਤੇ ਕਿਸਾਨਾਂ ਦੇ ਵੱਲੋਂ ਬੈਰੀਕੇਡਿੰਗ ਤੋੜ ਕੇ ਉਹ ਅੱਗੇ ਵਧੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅੱਗੇ ਜੋ ਹੈ ਉਹ ਸਾਡਾ ਇਕੱਠ ਸੀ, ਸਾਡਾ ਵਿਰੋਧ, ਸਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ, ਸਾਡੀ ਟੀਮ ਬੈਠੀ ਸੀ, ਧਰਨਾ ਲਗਾਇਆ ਹੋਇਆ ਸੀ, ਜਿੱਥੇ ਆਪਾਂ ਗਏ ਆ ਬੈਰੀਕੇਡਿੰਗ ਤੋੜ ਕੇ। ਤਾਂ ਪੂਰੇ ਮਾਮਲੇ ਤੇ ਇਸ ਦੇ ਉੱਪਰ ਸਰਵਣ ਸਿੰਘ ਪੰਧੇਰ ਦਾ ਕੀ ਕੁਝ ਕਹਿਣਾ ਸੀ, ਤੁਹਾਨੂੰ ਉਹ ਵੀ ਸੁਣਾਉਂਦੇ ਆ।
ਦੇਖੋ, Taranjit Singh Sandhu ਸਾਹਿਬ ਜਿਹੜੇ ਸਾਡੇ ਇੱਥੇ ਉਮੀਦਵਾਰ ਆ ਭਾਜਪਾ ਦੇ, ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੇ ਨਾਲ ਸਵਾਲ ਜਵਾਬ ਕਰ ਲਓ, ਉਹ ਸਵਾਲਾਂ ਜਵਾਬਾਂ ਤੋਂ ਭੱਜ ਗਏ ਆ।
ਬਿਲਕੁਲ ਸ਼ਾਂਤੀਪੂਰਵਕ ਆ, ਆਰਾਮ ਨਾਲ ਜੋ ਤੁਹਾਨੂੰ ਆਦੇਸ਼ ਮਿਲਦਾ, ਜਥੇਬੰਦ ਦਾ ਜਾਬਤਾ ਵਾ, ਇਹ ਮੰਨਿਆ ਹੋਇਆ ਵਾ ਵੀ ਅਸੀਂ ਜਿਹੜਾ ਵਾ ਜੋ ਕਹਿੰਦੇ ਆ ਉਹੀ ਕਰਦੇ ਆ, ਇਸ ਕਰਕੇ ਖਿਆਲ ਰੱਖਿਓ।
ਔਰ ਫਿਰ ਅਸੀਂ ਕਿਹਾ ਫਿਰ ਵੀ ਅਸੀਂ ਵਿਰੋਧ ਕਰਾਂਗੇ, ਤੇ ਇੱਥੋਂ ਤੱਕ ਆਏ ਆ, ਲੱਗ ਗਿਆ ਪੈਲਸ ਹੈਗਾ ਵਾ। ਤੋਂ ਭਾਜਪਾ ਦੀ ਸਰਕਾਰ ਜਿਹੜੀ ਆ, ਜਿਹੜੇ ਉਹਦੇ ਉਮੀਦਵਾਰ ਆ, ਸਾਡੇ ਦਾ ਸਵਾਲ ਆ ਵੀ ਲਖੀਮਪੁਰ ਖੀਰੀ ਦਾ ਇਨਸਾਫ ਸਾਨੂੰ ਕਿਉਂ ਨਹੀਂ ਮਿਲਿਆ? ਤੁਸੀਂ ਲਿਖ ਕੇ ਘੱਲਿਆ ਸੀਗਾ, ਤੁਹਾਡੀ ਆਪ ਦੀ ਸੀਗੀ ਵੀ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਦਵਾਂਗੇ। ਬਿਜਲੀ ਸੋਧ ਬਿੱਲ ਉਦੋਂ ਸੀਗਾ, ਉਹ ਕਹਿੰਦੇ ਸੀ ਨਹੀਂ ਲੈ ਕੇ ਆਵਾਂ, ਤੁਸੀਂ ਹੁਣ ਬਿਜਲੀ ਬਿੱਲ ਦੋ ਹਜ਼ਾਰ ਤੇਈ ਚ ਵੀ ਬਣਾ ਕੇ ਰੱਖ ਲਿਆ ਹੈਗਾ ਵਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ, ਖੇਤੀ ਨੂੰ ਬਾਹਰ ਕੱਢਣਾ ਸੀਗਾ, ਉਹ ਤੇ ਤੁਹਾਡੇ ਕਮਿਟਮੈਂਟ ਪੂਰੀ ਨਹੀਂ। ਸਾਰੇ ਦੇਸ਼ ਦੇ ਕੇਸ ਵਾਪਸ ਲੈਣੇ ਸੀਗੇ, ਉਹਦਾ ਕੋਈ ਨਹੀਂ। ਆ ਹੁਣ ਲਖੀਮ ਹੁਣ ਜਿਹੜਾ ਆਪਾਂ ਹਰਿਆਣੇ ਦੇ ਬਾਰਡਰਾਂ ਤੇ ਬੈਠੇ, ਉਹਦੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਕਿਉਂ ਸ਼ਹੀਦ ਕੀਤਾ ਗਿਆ? ਸਾਡਾ ਕਸੂਰ ਕੀ ਸੀ? ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਕਿਉਂ ਨਹੀਂ ਜਾਣ ਦਿੱਤਾ ਗਿਆ? ਸਾਡਾ ਉਹਦੇ ਤੇ ਕੀ ਕਸੂਰ ਸੀਗਾ? ਜਾਂ ਅਜੇ ਵੀ ਸਾਨੂੰ ਹਰਿਆਣੇ ਦੀਆਂ ਸੜਕਾਂ ਤੇ ਭਾਲਿਆ ਗਿਆ, ਸਾਡਾ ਕੀ ਕਸੂਰ ਸੀਗਾ? ਯਾਨੀ ਇਸ ਕਰਕੇ ਸੀਗਾ ਇਹਨਾਂ ਮੰਗਾਂ ਨੂੰ। ਔਰ ਭਾਰਤ ਡਬਲਯੂ ਟੀ ਓ ਤੋਂ ਬਾਹਰ ਸਰਕਾਰ ਇੰਨੀ ਇੰਨੇ ਘਬਰਾਏ ਹੋਏ ਨੇ, ਇੱਕ I S ਅਫਸਰ ਤੋਂ ਵੀ ਉੱਚਾ ਅਹੁਦਾ ਉਹਨਾਂ ਦਾ ਹੈਗਾ, ਉਹ ਫੋਰਨ ਜਿਹੜੇ ਆ ਅੰਬੈਸਡਰ ਰਹੇ ਨੇ ਤਰਨਜੀਤ ਸਿੰਘ ਸੰਧੂ, ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ, ਹੁਣ ਕੱਲ ਨੂੰ ਐਮਪੀ ਬਣ ਕੇ ਕਿਹੜੇ ਕੀ ਸਾਡਾ ਸਵਾਰ ਦੇਣਗੇ ਜਾਂ ਭਾਜਪਾ ਕੀ ਸਵਾਰੂਗੀ, ਜਿਹੜੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ। ਸੋ ਅਸੀਂ ਪੁਰਅਮਨ ਢੰਗ ਨਾਲ ਉਹਨਾਂ ਨੂੰ ਕਿਹਾ ਵੀ ਅਸੀਂ ਬੰਦੇ ਪੰਜ ਸੱਤ ਦਸ ਆ ਜਾਂਦੇ ਆ, ਤੁਸੀਂ ਤੁਹਾਡੇ ਅਗਾੜੀ ਸਵਾਲ ਰੱਖਦੇ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ, ਪਰ ਉਹ ਭੱਜ ਨਿਕਲੇ। ਬਾਕੀ ਅਸੀਂ ਉਹਨੂੰ ਵੀਡੀਓ, ਅਸੀਂ ਕਹਿੰਦੇ ਜੀ ਵੀ ਬਗੈਰ ਵੀਡੀਓ ਨਹੀਂ ਬਣਨ ਦੇਣੀ, ਫਿਰ ਉਹ ਸਵਾਲਾਂ ਦੇ ਜਵਾਬ ਦਾ ਕੀ ਮਤਲਬ ਹੋਇਆ ਕਿ ਫੋਟੋ ਖਿੱਚ ਕੇ ਲੈ ਜਾਓ, ਜਦੋਂ ਪਬਲਿਕ 'ਚ ਨਹੀਂ ਜਾਣਾ ਵੀ ਸਾਡਾ ਨੁਮਾਇੰਦਾ ਜਾਂ ਭਾਜਪਾ ਦਾ ਇਸ ਸਵਾਲਾਂ ਤੇ ਕੀ ਸਟੈਂਡ ਹੈਗਾ, ਉਹਦਾ ਫਾਇਦਾ ਕੀ ਹੈਗਾ। ਉਹ ਇਸ ਕਰਕੇ ਦੂਸਰਾ ਮੈਨੂੰ ਲੱਗਦਾ ਵੀ ਹੁਣ ਜਿਹੜੀ ਪੰਜਾਬ ਪੁਲਿਸ ਆ, ਉਹਦੇ ਜਿਹੜਾ ਮੇਨ ਹੈੱਡਕੁਆਟਰ ਹੈ ਚੰਡੀਗੜ੍ਹ, ਉੱਤੇ ਭਾਜਪਾ ਦਾ ਝੰਡਾ ਲੱਗਣ ਵਾਲਾ।
ਤਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦੋਂ ਹੁਣ ਹੀ ਜੋ BJP ਉਮੀਦਵਾਰ ਨੇ ਉਹ ਸਵਾਲਾਂ ਤੋਂ ਭੱਜ ਰਹੇ ਨੇ, ਤਾਂ ਜਦੋਂ ਇਹ ਐਮਪੀ ਬਣ ਜਾਣਗੇ ਤਾਂ ਉਸ ਟਾਈਮ ਇਹ ਸਾਡੀਆਂ ਮੁਸ਼ਕਲਾਂ ਕਿਵੇਂ ਸੁਣਨਗੇ? ਇਹ ਤਾਂ ਹੁਣੇ ਸਾਡੇ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆ ਰਹੇ ਨੇ, ਕੋਈ ਵੀ ਗੱਲਬਾਤ ਨਹੀਂ ਸੁਣ ਰਹੇ ਨੇ, ਵਿੱਚ ਪੁਲਿਸ ਆ ਜਾਂਦੀ ਹੈ, ਤਾਂ ਬਾਅਦ ਦੇ ਵਿੱਚ ਅਸੀਂ ਕਿਵੇਂ ਮੰਨ ਲਈਏ ਕਿ ਇਹ ਸਾਡੀ ਸੁਣਨਗੇ ਤੇ ਅਸੀਂ ਕਿਵੇਂ ਵਿਸ਼ਵਾਸ ਕਰੀਏ? ਅਸੀਂ ਸਿਰਫ ਇਹ ਕਹਿ ਰਹੇ ਹਾਂ ਕਿ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ, ਕਿਉਂਕਿ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਹੈ, ਉਹ ਧੱਕਾ ਨਹੀਂ ਹੋਣਾ ਚਾਹੀਦਾ। ਕਿਸ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਤੇ ਸਾਡੀ ਜੋ ਕਿਸਾਨ ਯੂਨੀਅਨ ਹੈ ਉਹ ਬੈਠੀ ਹੋਈ ਹੈ, ਪੰਜਾਬ ਦੀ ਕਿਸਾਨ ਬੈਠੀ ਹੋਈ ਹੈ, ਜਿਸ ਦੇ ਵਿੱਚ ਕਈ ਮੌਤਾਂ ਵੀ ਹੋਈਆਂ ਨੇ, ਸ਼ੁਭਕਰਨ ਦੀ ਉਹਨਾਂ ਨੇ ਗੱਲ ਕੀਤੀ ਹੈ ਤੇ ਹਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ BJP ਉਮੀਦਵਾਰਾਂ ਦੇ ਨਾਲ ਕਿ ਉਹ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਾਡਾ ਸਹਿਯੋਗ ਕਰਨਗੇ, ਮੁਸ਼ਕਲਾਂ ਹੱਲ ਕਰਨਗੇ। ਕਿਸੇ ਵੀ ਸਵਾਲ ਦਾ ਸਾਨੂੰ ਜਵਾਬ ਨਹੀਂ ਮਿਲ ਰਿਹਾ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਹਾਂ, ਪਰ ਸਾਨੂੰ ਪ੍ਰਦਰਸ਼ਨ ਵੀ ਕਰਨ ਨਹੀਂ ਦਿੱਤਾ ਜਾ ਰਿਹਾ। ਤਾਂ ਇਹ ਕਹਿਣਾ ਹੈ ਸਰਵਣ ਸਿੰਘ ਪੰਧੇਰ ਦਾ, ਕਿਸਾਨ ਆਗੂਆਂ ਦਾ, ਜਿਨ੍ਹਾਂ ਦੇ ਵੱਲੋਂ ਲਗਾਤਾਰ BJP ਉਮੀਦਵਾਰਾਂ ਦਾ ਜੋ ਆ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਮਜੀਠਾ ਤੋਂ, ਜਿੱਥੇ ਅੱਜ ਤਰਨਜੀਤ ਸਿੰਘ ਸੰਧੂ ਦਾ ਵਿਰੋਧ ਕੀਤਾ ਗਿਆ ਤੇ ਇਸ ਦੇ ਵਿੱਚ ਪੁਲਿਸ ਬਲ ਵੀ ਤਾਇਨਾਤ ਕੀਤੀ ਗਈ, ਬੈਰੀਕੇਡਿੰਗ ਕੀਤੀ ਹੋਈ ਸੀ। ਤਾਂ ਇਸ ਦੇ ਵਿੱਚ ਹੋਰ ਕੋਈ ਜਾਣਕਾਰੀ ਆਉਂਦੀ ਹੈ, ਅਸੀਂ ਤੁਹਾਨੂੰ ਪਲ ਪਲ ਦੀ ਜਾਣਕਾਰੀ ਦਿੰਦੇ ਰਹਾਂਗੇ। ਜੁੜੇ ਰਹੋ ਤੁਸੀਂ Hamdard ਟੀਵੀ ਦੇ ਨਾਲ।
ਬੈਰੀਕੇਡ ਦੇ ਪਿੱਛੇ ਖੜੇ ਕਰ
ਅਸੀਂ ਕਦੋਂ ਕਹਿੰਦੇ ਆ? ਅਸੀਂ ਤਾਂ ਆਪ ਆ ਕੇ ਖਲੋ ਜਾਣਾ ਸੀ ਫਿਰ। ਇਹ ਬੇਇਤਬਾਰੀ ਕਿਉਂ?
ਬੈਰੀਕੇਡ ਦੇ ਪਿੱਛੇ।